ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਵਾਗਤ ਕਰਦੀ ਹਾਂ ਮੈਂ ਤੁਹਾਡਾ Pooja di duniya vlog ਦੇ ਵਿੱਚ, ਠੀਕ ਹੈ ਜੀ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਦਾ ਤੇ ਤਰੀਕ ਹੈਗੀ ਹੈ ਜੀ ਅੱਜ 6 ਤੇ ਸਵੇਰੇ ਦੇ ਵੱਜ ਗਏ ਸੀਗੇ 7 ਤੇ ਮੈਂ ਉੱਠ ਗਈ ਸੀ ਤੇ ਉੱਠ ਕੇ ਮੈਂ ਲੱਗੀ ਸੀ ਚਾਹ ਬਣਾਉਣ। ਹੁਣ ਬੱਚਿਆਂ ਦੀਆਂ ਛੁੱਟੀਆਂ ਚੱਲਦੀਆਂ ਪਈਆਂ, ਇਸ ਕਰਕੇ ਮੈਂ ਜੀ ਥੋੜਾ ਜਿਹਾ ਲੇਟ ਹੀ ਉੱਠਦੀ ਹੁੰਦੀ ਹਾਂ, ਠੀਕ ਹੈ ਜੀ, ਕਿਉਂਕਿ ਛੁੱਟੀਆਂ ਹਜੇ ਤਾਂ ਮਤਲਬ ਕੱਲ੍ਹ ਤੱਕ ਹੈਗੀਆਂ ਨੇ, 7 ਦੀ ਤਰੀਕ ਤੱਕ। ਹਸਬੈਂਡ ਜੀ ਬੋਲਦੇ ਪਏ ਸੀਗੇ ਕਿ 11 ਤੱਕ ਛੁੱਟੀਆਂ ਹੋ ਗਈਆਂ ਨੇ, ਕਿਉਂਕਿ ਠੰਡ ਬਹੁਤ ਹੀ ਜ਼ਿਆਦਾ ਪੈ ਰਹੀ ਹੈ। ਤੁਹਾਨੂੰ ਵੀ ਪਤਾ ਹੈ ਜਿੱਦਾਂ ਕਿ ਧੁੰਦ ਪੈ ਜਾਂਦੀ ਹੈ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ, ਇਸ ਕਰਕੇ ਉਹ ਤੇ ਬੋਲ ਰਹੇ ਸੀਗੇ ਕਿ 11 ਤਰੀਕ ਤੱਕ ਛੁੱਟੀਆਂ ਵੱਧ ਗਈਆਂ ਨੇ, ਲੇਕਿਨ ਹਜੇ ਕੋਈ ਸਕੂਲ ਵੱਲ ਤੋਂ ਮੈਸੇਜ ਨਹੀਂ ਆਇਆ। ਜਦੋਂ ਤੱਕ ਮੈਸੇਜ ਨਹੀਂ ਆਉਂਦਾ, ਉਦੋਂ ਤੱਕ ਆਪਾਂ ਨਹੀਂ ਕਹਿ ਸਕਦੇ ਕਿ ਛੁੱਟੀਆਂ ਕਦੋਂ ਤੱਕ ਹੈ ਜੀ। ਤੇ ਮੇਰੀ ਚਾਹ ਹੈ ਜਿਹੜੀ ਉਹ ਰੇਝੀ ਪੈ ਗਈ ਹੈ ਤੇ ਹੁਣ ਮੈਂ ਇਹਦੇ ਵਿੱਚ ਜਿਹੜਾ ਹੈਗਾ ਜੀ ਦੁੱਧ ਪਾ ਲਵਾਂ, ਠੀਕ ਹੈ ਜੀ। ਤੇ ਦੁੱਧ ਰਾਤ ਜਿਹੜਾ ਅਸੀਂ ਗਰਮ ਕਰਦੇ ਹੁੰਦੇ ਆ ਪੀਣ ਨੂੰ ਸੌਂਫ ਵਗੈਰਾ ਪਾ ਕੇ, ਤੇ ਮੈਂ ਉਹ ਗਰਮ ਕਰਕੇ ਰੱਖਿਆ ਸੀਗਾ ਤੇ ਉਹਦੇ ਵਿੱਚ ਤੋਂ ਹੀ ਦੁੱਧ ਪਾ ਲਿਆ, ਠੀਕ ਹੈ ਜੀ। ਤੇ ਹੁਣ ਜਿਹੜਾ ਕਿਉਂਕਿ ਇਸ ਟਾਈਮ ਸਾਡਾ ਦੋਧੀ ਥੋੜਾ ਜਿਹਾ ਲੇਟ ਆਉਂਦਾ, ਇਸ ਕਰਕੇ ਰਾਤ ਵਾਲਾ ਦੁੱਧ ਅਸੀਂ ਸਵੇਰ ਨੂੰ ਯੂਜ਼ ਕਰਦੇ ਹਾਂ ਜੀ। ਦੋਧੀ ਆਊਗਾ 9:30 ਵਜੇ ਤੇ ਉਦੋਂ ਦੇਖਦੇ ਹਾਂ। ਚਲੋ, ਦੁੱਧ ਅਸੀਂ ਦੋਧੀ ਤੋਂ 2.5 ਕਿਲੋ ਹੀ ਲੈਂਦੇ ਹੁੰਦੇ ਹਾਂ। ਜਿਸ ਦਿਨ ਜ਼ਿਆਦਾ ਲੋੜ ਹੁੰਦੀ ਹੈ, ਉਸ ਦਿਨ ਜ਼ਿਆਦਾ ਵੀ ਲੈ ਲਈਦਾ ਜੀ। ਕੱਲ੍ਹ ਨੂੰ ਜਿੱਦਾਂ ਕਿ ਪਾਪਾ ਹੁਣਾਂ ਨੇ ਆਉਣਾ, ਮੰਮੀ ਪਾਪਾ ਨੇ ਆਉਣਾ ਕੱਲ੍ਹ, ਤੇ ਕੱਲ੍ਹ ਅਸੀਂ ਵੱਧ ਦੁੱਧ ਲਵਾਂਗੇ, 4 ਕਿਲੋ ਲੈ ਲਾਂਗੇ, ਹੈ ਨਾ। ਤੇ ਵੈਸੇ ਤਾਂ ਅੱਧਾ ਕਿਲੋ ਮੈਂ ਲੈਂਦੀ ਹੁੰਦੀ ਹਾਂ ਗਾਂ ਦਾ ਤੇ 2 ਕਿਲੋ ਮੱਝ ਦਾ। ਤੇ ਕੱਲ੍ਹ ਨੂੰ ਅਸੀਂ ਮੱਝ ਦਾ ਹੀ ਦੁੱਧ ਲਵਾਂਗੇ, ਗਾਂ ਦਾ ਨਹੀਂ ਲਵਾਂਗੇ। ਜੇ ਲਵਾਂਗੇ ਵੀ ਤਾਂ ਅਸੀਂ ਗਾਂ ਦਾ ਅਲੱਗ ਭਾਂਡੇ 'ਚ ਪਾ ਲਾਂਗੇ, ਠੀਕ ਹੈ ਜੀ। ਕਿਉਂਕਿ ਉਹਨਾਂ ਨੂੰ ਉੱਥੇ ਪਿੰਡ ਸਾਡੇ ਮੱਝਾਂ ਰੱਖੀਆਂ ਹੋਈਆਂ, ਰੱਖੀਆਂ ਤਾਂ ਗਾਈਆਂ ਵੀ ਹੋਈਆਂ ਨੇ, ਲੇਕਿਨ ਉਹ ਮੱਝਾਂ ਦਾ ਹੀ ਦੁੱਧ ਯੂਜ਼ ਕਰਦੇ ਨੇ, ਤਾਂ ਕਰਕੇ ਫਿਰ ਉਹਨਾਂ ਦੇ ਆਉਣ 'ਤੇ ਅਸੀਂ ਮੱਝਾਂ ਦਾ ਹੀ ਦੁੱਧ ਯੂਜ਼ ਕਰਾਂਗੇ ਜੀ, ਠੀਕ ਹੈ ਜੀ। ਤੇ ਮੈਂ ਹੁਣ ਤੁਹਾਨੂੰ ਬਾਅਦ ਵਿੱਚ ਮਿਲਦੀ ਹਾਂ, ਤੁਸੀਂ vlog ਦੇ ਨਾਲ ਬਣੇ ਰਹੋ, ਠੀਕ ਹੈ ਜੀ।
ਇੱਥੇ ਆ ਗਈ ਸੀਗੀ ਮੈਂ ਰੂਮ 'ਚ, 8 ਵੱਜ ਗਏ ਨੇ। 8 ਵਜੇ ਇਹਨਾਂ ਨੇ ਜਾਣਾ ਸੀਗਾ ਪਟਿਆਲੇ ਨੂੰ ਤੇ ਇਹ ਕੰਮ ਤੇ ਚਲੇ ਗਏ ਸੀਗੇ, ਠੀਕ ਹੈ ਜੀ। ਤੇ ਮੈਂ ਆਪਣਾ ਜਿਹੜਾ ਕੰਮ ਝਾੜੂ ਵਗੈਰਾ ਚੱਕ ਲਿਆ। ਗੱਗੂ ਲੱਗ ਗਿਆ ਸੀ ਭਾਂਡੇ ਚੱਕਣ। ਮੈਂ ਗੱਗੂ ਨੂੰ ਕਿਹਾ ਥੋੜੀ ਜਿਹੀ ਮੇਰੀ ਹੈਲਪ ਕਰ ਦੇ, ਤੇ ਗੱਗੂ ਨੇ ਜਿੰਨੇ ਵੀ ਭਾਂਡੇ ਵਗੈਰਾ ਪਏ ਸੀਗੇ ਉਹ ਚੱਕ ਕੇ ਉੱਧਰ ਰੱਖ ਦਿੱਤੇ ਸੀ, ਰਸੋਈ 'ਚ ਲੈ ਗਿਆ ਸੀਗਾ ਜੀ। ਤੇ ਮੈਂ ਜਿਹੜੇ ਕੱਪੜੇ ਕੁੱਪੜੇ ਸੀਗੇ, ਚਾਦਰ ਵੀ ਝਾੜ ਝੂੜ ਕੇ ਵਿਛਾਉਣੀ ਆ ਤੇ ਆਹ ਕੰਬਲ ਰਜ਼ਾਈਆਂ ਵੀ ਪਈਆਂ ਸੀਗੀਆਂ, ਉਹ ਵੀ ਮੈਂ ਚੱਕ ਦਿੱਤੀਆਂ ਨੇ। ਤੇ ਗੱਗੀ ਲੱਗਿਆ ਸੀਗਾ ਭਾਂਡੇ ਫੜਾਉਣ ਵਾਸਤੇ। ਮੈਂ ਇਹਨੂੰ ਕਿਹਾ ਤੂੰ ਫੜਾ ਨਾ, ਤੂੰ ਰੱਖ ਕੇ ਆ ਸਾਰੇ ਹੀ ਭਾਂਡੇ। ਫਿਰ ਇਹ ਰੱਖ ਆਇਆ ਸੀਗਾ ਤੇ ਮੰਜਾ ਅਸੀਂ ਖੜਾ ਕਰ ਦਿੱਤਾ ਸੀਗਾ ਤੇ ਗੱਗੂ ਜਿਹੜਾ ਸਿਰਹਾਣਾ ਪਿਆ ਸੀ ਉਹ ਚੱਕ ਕੇ ਉੱਧਰ ਰੱਖਣ ਚਲੇ ਗਿਆ ਸੀਗਾ, ਮਤਲਬ ਕਿ ਜਿਹੜੇ ਰੂਮ ਦਾ ਹੈਗਾ ਸੀਗਾ, ਦੂਜੇ ਰੂਮ ਦਾ ਸੀਗਾ, ਤੇ ਰਾਤ ਨੂੰ ਅਸੀਂ ਇੱਧਰ ਲੈ ਆਉਂਦੇ ਹੁੰਦੇ ਆ ਜੀ। ਤੇ ਕੰਬਲ ਵੀ ਮੈਂ ਚੱਕਤਾ ਸੀ, ਚਾਦਰ ਜਿਹੜੀ ਹੈਗੀ ਆ ਉਹ ਮੈਂ ਝਾੜ ਕੇ ਚੰਗੀ ਤਰ੍ਹਾਂ ਵਿਛਾ ਦਿੱਤੀ ਸੀ। ਗੱਗੂ ਨੂੰ ਮੈਂ ਕਿਹਾ ਤੂੰ ਬੈੱਡ ਤੇ ਬਹਿ ਜਾ, ਥੱਲੇ ਨਾ ਬੈਠ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਔਰ ਤੁਹਾਨੂੰ ਪਤਾ ਹੀ ਹੈ ਟਾਈਲਾਂ ਵਗੈਰਾ ਤਾਂ ਹੈ ਨਾ ਬਹੁਤ ਠੰਡੀਆਂ ਹੋਈਆਂ ਹੁੰਦੀਆਂ ਨੇ।
ਤੇ ਜਰਾਬਾਂ ਵੀ ਨਹੀਂ ਸੀ ਪਾਈਆਂ ਇਹਨੇ। ਤੇ ਬਸ ਮੈਂ ਇੱਥੇ ਇਹਨੂੰ ਡਾਂਟਣ ਲੱਗ ਗਈ ਸੀਗੀ। ਮੈਂ ਇਹਨੂੰ ਕਿਹਾ ਕਿ ਗਾਣੇ ਲਾ ਦੇ ਨਾ, ਕੰਮ ਦੇ ਨਾਲ ਨਾਲ ਮੈਂ ਗਾਣੇ ਸੁਣਨੇ ਆ। ਤੇ ਇੱਥੇ ਮੇਰੀ ਅਰ ਇਹਦੀ ਲੜਾਈ ਹੋਈ ਸੀ, ਇਹ ਕਹਿੰਦਾ ਮੈਂ ਲਾਊਂਗਾ ਤੇ ਰੁੱਸ ਕੇ ਇੱਥੇ ਤੇ ਚਲੇ ਗਿਆ ਸੀਗਾ ਤੇ ਮੈਂ ਉਹਨੂੰ ਡਾਂਟਣ ਲੱਗੀ ਹੋਈ ਸੀਗੀ, ਹੈ ਨਾ। ਤੇ ਸਾਰਾ ਦਿਨ ਕਾਰਟੂਨ ਵਗੈਰਾ ਦੇਖਦੇ ਰਹਿੰਦੇ ਆ ਤੇ ਮੈਂ ਕਹਿ ਰਹੀ ਸੀਗੀ ਕਿ ਮੈਂ ਗਾਣੇ ਸੁਣਨੇ ਆ ਤੇ ਮੇਰਾ ਵੀ ਟਾਈਮ, ਮੈਂ ਵੀ ਥੋੜਾ ਜਿਹਾ ਇੰਜੋਏ ਕਰਨਾ, ਕੰਮ ਨਾਲ ਕਰੀ ਜਾਵਾਂ, ਨਾਲੇ ਮੈਂ ਆਪਣਾ ਇੰਜੋਏ ਕਰੀ ਜਾਵਾਂ। ਤੇ ਇੱਥੇ ਰੁੱਸ ਗਿਆ ਸੀਗਾ ਤੇ ਮੈਂ ਉਹਨੂੰ ਮਨਾਉਣ ਲੱਗ ਗਈ ਸੀ। ਇੱਥੇ ਗਾਣਾ ਚੱਲਦਾ ਪਿਆ ਸੀ, ਕਰਕੇ ਫਲਾਈ ਆਵਾਂ, ਤੇ ਉਹਨੇ ਰੋਣੇ ਵਾਲਾ ਮੂੰਹ ਬਣਾਇਆ ਸੀ। ਤੇ ਫਿਰ ਮੈਂ ਕੰਨ ਫੜੇ, ਮੈਂ ਕਿਹਾ ਚੱਲ ਸੌਰੀ, ਨਹੀਂ ਡਾਂਟਦੀ। ਤੇ ਕਹਿੰਦਾ ਉਠਕ ਬੈਠਕ ਕਰੋ। ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬੱਚਿਆਂ ਨੂੰ ਮਨਾਉਣਾ ਕਿਹੜਾ ਸੌਖਾ ਹੀ ਹੈ ਜੀ, ਠੀਕ ਹੈ ਜੀ। ਤੇ ਬਸ ਫਿਰ ਮੈਂ ਇੱਥੇ ਜਿਹੜਾ ਇਹਨੂੰ ਕੰਬਲ ਦੇ ਦਿੱਤਾ ਸੀਗਾ ਤੇ ਬਾਅਦ ਵਿੱਚ ਦੂਜਾ ਕੰਬਲ ਬਾਅਦ ਵਿੱਚ ਰੱਖਾਂਗੇ ਇੱਥੇ ਲਿਆ ਕੇ। ਤੇ ਬਸ ਫਿਰ ਮੈਂ ਆਪਣਾ ਝਾੜੂ ਚੱਕ ਲਿਆ ਸੀਗਾ ਤੇ ਸਾਰੇ ਘਰ 'ਚ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਝਾੜੂ ਲਗਾਉਂਗੀ ਤੇ ਪੋਚੇ ਵੀ ਲਗਾਉਂਗੀ। ਪੋਚੇ ਮੈਂ ਮਤਲਬ ਕਿ ਦੇਖਦੀ ਹਾਂ, ਅੱਜ ਤਾਂ ਮੈਨੂੰ ਵੈਸੇ ਲੱਗਦਾ ਨਹੀਂ ਸੀਗਾ ਕਿ ਇੱਥੇ ਪੋਚੇ ਲਾਉਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਕੱਲ੍ਹ ਜਿਹੜੇ ਮੈਂ ਪੋਚੇ ਉਹ ਲਾਤੇ ਸੀਗੇ, ਸਾਫ਼ ਪਿਆ ਸੀਗਾ ਤੇ ਤੁਹਾਨੂੰ ਪਤਾ ਹੀ ਹੈ, ਹੈ ਨਾ, ਸਾਫ਼ ਵੈਸੇ ਤਾਂ ਘਰ ਸਾਫ਼ ਹੀ ਰਹਿੰਦਾ। ਤੇ ਇੱਥੇ ਜਿਹੜੀ ਅਲਮਾਰੀ ਹੈਗੀ ਹੈ, ਕੱਪੜੇ ਧੋਏ ਵੇ ਸੀਗੇ, ਉਹ ਸਾਰੇ ਚੱਕ ਕੇ ਅਲਮਾਰੀ ਦੇ ਵਿੱਚ ਜੈਸਮੀਨ ਨੇ ਰੱਖ ਦਿੱਤੇ ਸੀਗੇ ਤੇ ਉਹ ਮੈਂ ਸਾਰੇ ਅਲਮਾਰੀ ਦੇ ਵਿੱਚੋਂ ਕੱਢੇ। ਮੈਂ ਕਿਹਾ ਇੱਥੇ ਸਾਰੇ ਕੱਪੜੇ ਇੱਦਾਂ ਨਹੀਂ ਰੱਖਣੇ ਹੈਗੇ, ਤੈਅ ਲਾ ਕੇ ਰੱਖਣੇ ਆ ਬੈੱਡ 'ਤੇ। ਮੈਂ ਤਾਂ ਕੱਪੜੋ ਕੱਪੜੀ ਹੋ ਗਈ, ਇੰਨੇ ਕੱਪੜੇ ਸੀਗੇ, ਬੈੱਡ ਪੂਰਾ ਹੀ ਭਰ ਗਿਆ ਸੀਗਾ ਤੇ ਅਲਮਾਰੀ ਬਹੁਤ ਗੰਦੀ ਹੋਈ ਪਈ ਸੀ। ਅਲਮਾਰੀ ਵੀ ਸਾਫ਼ ਕਰਨੀ ਹੈ ਜੀ। ਤੇ ਤੈਅ ਬਾਅਦ ਵਿੱਚ ਮੈਂ ਜਿਹੜਾ ਝਾੜੂ ਵਗੈਰਾ ਹੈਗਾ ਉਹ ਲਗਾ ਕੇ ਫਿਰ ਮੈਂ ਸਾਰੇ ਕੱਪੜੇ ਤੈਅ ਲਗਾ ਕੇ ਰੱਖ ਲੂੰਗੀ। ਜੈਸਮੀਨ ਨੇ ਜਿਹੜੀਆਂ ਬੁੱਕਾਂ ਹੈਗੀਆਂ ਉਹ ਸਾਰੀਆਂ ਹੀ ਅਲਮਾਰੀ ਦੇ ਵਿੱਚ ਸੁੱਟੀਆਂ ਹੋਈਆਂ ਸੀਗੀਆਂ ਬੈਗ ਚੋਂ ਕੱਢ ਕੇ। ਬੈਗ 'ਚ ਵੀ ਵੈਸੇ ਬੱਚੇ ਕਿੰਨੀਆਂ ਕੁ ਪਾ ਲੈਣ, ਬੁੱਕਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ ਤੇ ਕੋਈ ਬੁੱਕ ਉਹਦੀ ਉੱਥੇ ਪਈ ਹੁੰਦੀ, ਕੋਈ ਉੱਥੇ ਪਈ ਹੁੰਦੀ ਹੈ। ਬਸ ਉਹ ਜਿੱਥੇ ਬੈਠਦੀ ਉੱਥੇ ਪੰਜ ਛੇ। ਮੈਂ ਉਹਨੂੰ ਕਿਹਾ ਵੀ ਜਿਹੜੀ ਤੂੰ ਪੜ੍ਹਨੀ ਹੁੰਦੀ ਉਹ ਰੱਖਿਆ ਕਰ ਕੋਲ, ਉਹ ਨਹੀਂ ਮੰਨਦੀ। ਤੇ ਵੈਸੇ ਮੈਨੂੰ ਬਹੁਤ ਅੱਜ ਉਹਨੇ ਲਹੂ ਪੀਤਾ ਸੀਗਾ ਮੇਰਾ। ਤੇ ਮੈਂ ਉਹਨੂੰ ਕਿਹਾ ਮੇਰੇ ਨਾਲ ਥੋੜ੍ਹਾ ਬਹੁਤਾ ਕੰਮ ਕਰਵਾ ਦੇ, ਉਹ ਨਹੀਂ ਮੰਨੀ। ਉਹ ਕਹਿ ਰਹੀ ਸੀ ਕਿ ਮੈਂ ਪੜ੍ਹਨਾ। ਫਿਰ ਮੈਂ ਵੀ ਜ਼ਿਆਦਾ ਜ਼ੋਰ ਨਹੀਂ ਪਾਇਆ, ਪਰ ਮੇਰਾ ਮਨ ਬਹੁਤ ਖਰਾਬ ਹੋਇਆ। ਠੀਕ ਹੈ ਜੀ, ਇੱਥੇ ਕੁਛ ਮੇਰੇ ਹਸਬੈਂਡ ਦੇ ਨਾਲ ਥੋੜ੍ਹਾ ਜਿਹਾ ਝਗੜਾ ਹੋ ਗਿਆ ਸੀਗਾ ਸਵੇਰੇ ਸਵੇਰੇ ਤੇ ਮੇਰਾ ਮੂਡ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਆਫ ਹੋ ਗਿਆ ਸੀਗਾ ਤੇ ਮੈਨੂੰ ਰੋਣਾ ਵੀ ਆਈ ਜਾਂਦਾ ਸੀਗਾ ਕਿ ਹੈ ਨਾ, ਧੀਆਂ ਦੇ ਦੇਖੋ ਕਿੱਦਾਂ ਦੇ ਕਰਮ ਹੁੰਦੇ ਆ ਨਾ, ਚਾਹੇ ਕੁਛ ਹੋ ਜਾਵੇ ਆਪਾਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ, ਮੰਮੀ ਪਾਪਾ ਨੂੰ ਵੀ ਨਹੀਂ ਦੱਸ ਸਕਦੇ ਹੈ ਨਾ, ਕਿ ਉਹ ਟੈਨਸ਼ਨ 'ਚ ਆ ਜਾਂਦੇ ਹਨ। ਚਲੋ ਲੜਾਈ ਝਗੜਾ ਤਾਂ ਬਣਿਆ ਰਹਿੰਦਾ ਹੈ। ਵੈਸੇ ਹੀ ਕਿਸੇ ਨੋਰਮਲ ਜਿਹੀ ਗੱਲ 'ਤੇ ਥੋੜ੍ਹਾ ਜਿਹੀ ਲੜਾਈ ਹੋ ਗਈ ਸੀ, ਕੁਛ ਜੈਸਮੀਨ ਨਾਲ ਹੋ ਗਈ ਸੀ। ਫਿਰ ਮੇਰਾ ਮਨ ਥੋੜ੍ਹਾ ਜਿਹਾ ਹੋਰ ਜ਼ਿਆਦਾ ਉਹ ਹੋ ਗਿਆ ਸੀਗਾ ਕਿ ਮੈਂ ਤਾਂ ਇੱਥੇ ਪਾਗਲ ਹੀ ਆ, ਮੇਰੀ ਕੋਈ ਸੁਣਦਾ ਹੀ ਨਹੀਂ ਹੈਗਾ। ਬਸ ਮੈਂ ਬਹੁਤ ਗੁੱਸੇ 'ਚ ਹੀ ਕੰਮ ਕਰਦੀ ਪਈ ਸੀਗੀ। vlog ਤਾਂ ਲਾ ਲਿਆ ਸੀਗਾ ਪਰ ਮੇਰਾ ਮਨ ਨਹੀਂ ਸੀਗਾ ਬਣਾਉਣ ਦਾ ਤੇ ਵੋਇਸ ਓਵਰ ਮੈਂ ਸ਼ਾਮੀ ਕੀਤਾ ਸੀਗਾ ਤੇ ਮੇਰਾ ਬਿਲਕੁਲ ਵੀ ਮਨ ਨਹੀਂ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਬਸ ਮੈਂ ਤੇ ਇੱਥੇ ਪਤਾ ਨਹੀਂ ਕਾਹਤੋਂ ਆ, ਫਾਲਤੂ ਆ। ਆਪਣੇ ਆਪ ਨੂੰ ਨਾ ਬਹੁਤ ਜ਼ਿਆਦਾ ਉਹ ਅਜੀਬ ਜਿਹਾ ਮੈਨੂੰ ਫੀਲ ਹੋਈ ਜਾਂਦਾ ਸੀਗਾ, ਹੈ ਨਾ। ਤੇ ਤੇ ਮੈਂ ਨਾ ਨਾਲ ਨਾਲ ਜਿਹੜੀ ਸਬਜ਼ੀ ਹੈਗੀ ਆ ਉਹ ਧਰੀ ਹੋਈ ਹੈ ਜੀ, ਤੇ ਗੋਭੀ ਦੀ, ਇਹਦੀ ਮੈਂ ਕਲਿੱਪ ਜਿਹੜੀ ਹੈਗੀ ਆ ਵਿੱਚ ਐਡ ਕਰ ਦਿੱਤੀ ਸੀਗੀ ਜੀ। ਤੇ ਮੈਂ ਜਿਹੜਾ ਇੱਥੇ ਚਾਦਰਾਂ ਚੂਦਰਾਂ ਝਾੜ ਕੇ ਚੰਗੀ ਤਰ੍ਹਾਂ ਵਿਛਾਤੀ, ਪਿੱਲੋ ਰੱਖ ਦਿੱਤੇ ਸੀਗੇ। ਤੇ ਇਹ ਚਾਦਰ ਦੇ ਨਾਲ ਦੇ ਨਾ ਪਿੱਲੋ ਹੈ ਨਹੀਂ ਗੇ, ਇਸ ਕਰਕੇ ਮੈਂ ਦੂਜੀ ਚਾਦਰ ਦੇ ਨਾਲ ਦੇ ਹੀ ਪਿੱਲੋ ਜਿਹੜੇ ਹੈਗੇ ਕਵਰ ਉਹ ਵਾਲੇ ਰੱਖੇ ਹੋਏ ਨੇ। ਤੇ ਜਿਹੜੀ ਡਸਟਿੰਗ ਵਗੈਰਾ ਉੱਪਰ ਕੰਧ ਮੈਂ ਦੇਖੇ ਕਿ ਜਾਲਾ ਜੂਲਾ ਤਾਂ ਨਹੀਂ ਲੱਗਿਆ ਵਾ, ਮੈਨੂੰ ਲੱਗਦਾ ਵੀ ਨਹੀਂ ਸੀਗਾ, ਨਹੀਂ ਲੱਗੇ ਹੋਏ। ਫਿਰ ਮੈਂ ਆ ਗਈ ਸੀ ਇੱਥੇ ਦੂਜੇ ਰੂਮ 'ਚ। ਇੱਥੇ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਖਲਾਰਾ, ਕਿਉਂਕਿ ਇੱਥੇ ਬੱਚੇ ਬੈਠਦੇ ਨੇ, ਇੱਥੇ ਬਹੁਤ ਜ਼ਿਆਦਾ ਗੰਦ ਪਾਉਂਦੇ ਨੇ। ਫਿਰ ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਕਿ ਰੋਜ਼ ਤਾਂ ਮੈਂ ਸਾਫ਼ ਕਰਦੀ ਹਾਂ, ਫਿਰ ਵੀ ਇੱਥੇ ਖਲਾਰਾ ਪਾਇਆ। ਨਾ ਹੀ ਮੇਰੇ ਨਾਲ ਕਿਸੇ ਨੇ ਕੋਈ ਕੰਮ ਕਰਾਇਆ, ਮੈਂ ਇਕੱਲੀ ਹੀ ਲੱਗੀ ਰਹੀ ਠੰਡ ਦੇ ਵਿੱਚ। ਤੇ ਮੈਨੂੰ ਅਜੀਬ ਜਿਹਾ ਇੱਥੇ ਇੱਕ ਵਾਰ ਤਾਂ ਮੈਂ ਰੋਣ ਹੀ ਲੱਗ ਗਈ ਸੀ ਕੰਮ ਕਰਦੀ ਕਰਦੀ, ਮਨ ਨਾ ਪਰੇਸ਼ਾਨ ਹੋਇਆ ਸੀ ਕੁਛ, ਮੰਮੀ ਪਾਪਾ ਦੀ ਵੀ ਯਾਦ ਆਉਂਦੀ ਸੀ ਤੇ ਇੱਦਾਂ ਹੁੰਦਾ ਹੈ ਨਾ, ਚਲੋ।
ਚੱਲ ਮਿਰਚ ਦਾ ਅਚਾਰ ਕੱਢ।
ਤੇ ਬਸ ਮੈਂ ਜਿਹੜਾ ਹੈਗਾ ਸੋਫਿਆਂ ਦੇ ਕਵਰ ਕੁਵਰ ਉਹ ਚੰਗੀ ਤਰ੍ਹਾਂ ਮੈਂ ਝਾੜ ਕੇ ਵਿਛਾ ਦਿੱਤੇ ਸੀਗੇ। ਤੇ ਚਲੋ ਕੋਈ ਨਾ, ਹੈ ਨਾ, ਮੂਡ ਤੇ ਚੱਲ ਆਫ ਹੋ ਹੀ ਜਾਂਦਾ, ਫਿਰ ਵੀ ਚਲੋ ਕੋਈ ਗੱਲ ਨਹੀਂ। ਇੱਥੇ ਮੈਂ ਜਿਹੜਾ ਸੋਫਿਆਂ ਦੇ ਨੀਚੇ ਮੈਂ ਦੇਖਦੀ ਪਈ ਸੀ ਕੋਈ ਜਾਲੇ ਜੂਲੇ ਲੱਗੇ ਹੋਣ, ਤੇ ਸੋਫੇ ਚੰਗੀ ਤਰ੍ਹਾਂ ਮੈਂ ਇੱਧਰ ਉੱਧਰ ਨੂੰ ਕਰਕੇ ਫਿਰ ਮੈਂ ਜਿੱਦਾਂ ਬੱਚੇ ਨਾ ਉਹ ਕਰਦੇ ਨੇ, ਬਿਸਕਿਟ ਵਗੈਰਾ ਖਾਂਦੇ ਨੇ ਤੇ ਜਿਹੜੇ ਉਹਨਾਂ ਦੇ ਕਵਰ ਜਿਹੇ ਹੁੰਦੇ ਲਿਫਾਫੇ, ਉਹ ਥੱਲੇ ਸਿੱਟ ਦਿੰਦੇ ਨੇ। ਇਸ ਕਰਕੇ ਮੈਂ ਜਿਹੜੇ ਉਹ ਹੈਗੇ ਨੇ ਚੰਗੀ ਤਰ੍ਹਾਂ ਸੋਫੇ ਦੇ ਨੀਚੇ ਤੋਂ ਝਾੜੂ ਵਗੈਰਾ ਮਾਰਿਆ, ਠੀਕ ਹੈ ਜੀ। ਇੱਥੇ ਮੈਂ ਆਪਣਾ ਮੂੰਹ ਹੈ ਜਿਹੜਾ ਦੇਖੋ ਤੇ ਕਿੰਨਾ ਗੰਦ ਨਿਕਲਿਆ। ਇਹ ਕੁਛ ਨਾ ਇਹ ਕੰਧ ਦੇ ਨਾਲ ਜਿੱਦਾਂ ਸੇਮਕ ਲੱਗ ਗਈ ਸੀਗੀ ਚੁਗਾਠ ਨੂੰ, ਉਹਦੀ ਮਿੱਟੀ ਹੈ ਜਿਹੜੀ ਉਹ ਨਿਕਲੀ ਆ ਉੱਥੋਂ ਇਹ ਵਿੰਡੋ ਦੀ। ਤੇ ਇੱਥੇ ਮੈਂ ਬਸ ਜਿਹੜਾ ਉਹ ਮਾਰ ਲਿਆ। ਮੈਂ ਆ ਗਈ ਸੀ ਰਸੋਈ 'ਚ। ਰਸੋਈ 'ਚ ਦੇਖ ਸਕਦੇ ਤੁਸੀਂ ਕਿੰਨਾ ਜ਼ਿਆਦਾ ਖਲਾਰਾ ਪਿਆ ਪਿਆ। ਤੇ ਜਿਹੜੇ ਭਾਂਡੇ ਸਾਰੇ ਮੈਂ ਇਕੱਠੇ ਕਰਕੇ ਰੱਖੇ ਸਿੰਕ 'ਚ, ਠੀਕ ਹੈ ਜੀ। ਤੇ ਮਨ ਪਰੇਸ਼ਾਨ ਸੀ ਕਿ ਇਕੱਲੀ ਲੱਗੀ ਹੋਈ ਹਾਂ, ਠੰਡ ਵੀ ਹੈ ਤੇ ਨਾਲ ਕੋਈ ਕੰਮ ਕਰਾਉਣੇ ਵਾਲਾ ਵੀ ਨਹੀਂ ਹੈਗਾ। ਤੇ ਇਕੱਲੇ ਬੰਦੇ ਨੂੰ ਨਾ ਔਖਾ ਵੀ ਲੱਗਦਾ ਹੈ ਨਾ ਕਰਨਾ ਇੰਨਾ ਸਾਰਾ ਕੰਮ। ਤੇ ਮੈਂ ਬੱਚੇ ਨੂੰ ਕਹਿੰਦੀ ਤੁਸੀਂ ਖਲਾਰਾ ਪਾਉਂਦੇ ਹੋ ਤੇ ਮਾੜਾ ਮੋਟਾ ਵੀ ਨਹੀਂ ਕੁਛ ਕਰਾਉਂਦੇ ਨਾਲ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਹੁਣ ਕਰਨਾ ਹੀ ਪਊਗਾ। ਤੇ ਚੰਗੀ ਤਰ੍ਹਾਂ ਮੈਂ ਜਿਹੜਾ ਝਾੜੂ ਸਾਰੇ ਕਿਤੇ ਮਾਰ ਦਿੱਤਾ ਸੀਗਾ ਜੀ ਤੇ ਲੌਬੀ 'ਚ ਆ ਗਈ ਸੀਗੀ। ਹੁਣ ਮੇਰੇ ਰਹਿ ਗਏ ਨੇ ਭਾਂਡੇ ਧੋਣ ਨੂੰ, ਪੋਚੇ ਮੈਂ ਸਵੇਰੇ ਹੀ ਲਾਉਂਗੀ, ਅੱਜ ਨਹੀਂ ਮੈਂ ਪੋਚੇ ਲਗਾਉਂਦੀ। ਤੇ ਇੱਥੇ ਮੈਂ ਜਿਹੜਾ ਉਹ ਆ ਗਈ ਸੀ ਕਿਚਨ 'ਚ, ਪਾਣੀ ਥੋੜ੍ਹਾ ਜਿਹਾ ਮੈਂ ਗਰਮ ਕਰ ਲਿਆ ਸੀ। ਜਿਹੜੇ ਭਾਂਡੇ ਆ ਮੈਂ ਹੁਣ ਉਹ ਚੰਗੀ ਤਰ੍ਹਾਂ ਸਾਰੇ ਜਿਹੜੇ ਹੈਗੇ ਆ ਧੋ ਲੂੰਗੀ ਜੀ, ਠੀਕ ਹੈ ਜੀ।
ਭਾਂਡੇ ਗਰਮ ਪਾਣੀ ਦੇ ਨਾਲ ਹੀ ਧੋਏ ਜਾਂਦੇ, ਕਿਉਂਕਿ ਜਿੱਦਾਂ ਸਬਜ਼ੀ ਸੁਬਜ਼ੀ ਚਿਕਨਾਹਟ ਹੋ ਜਾਂਦੀ ਹੈ ਨਾ, ਘੇ ਘੂ ਪਾਉਂਦੇ ਹਾਂ ਸਬਜ਼ੀਆਂ 'ਚ, ਤੇ ਫਿਰ ਉਹਨਾਂ ਨੂੰ ਤਾਂ ਅਸੀਂ ਗਰਮ ਪਾਣੀ ਨਾਲ ਹੀ ਧੋ ਸਕਦੇ ਹਾਂ। ਨੋਰਮਲ ਠੰਡੇ ਪਾਣੀ ਨਾਲ ਤਾਂ ਬਿਲਕੁਲ ਵੀ ਨਹੀਂ ਧੋ ਸਕਦੇ, ਕਿਉਂਕਿ ਟੈਂਕੀ ਦਾ ਜਿਹੜਾ ਪਾਣੀ ਹੈਗਾ ਉਹ ਬਹੁਤ ਹੀ ਜ਼ਿਆਦਾ ਠੰਡਾ ਹੁੰਦਾ, ਬਰਫ਼ ਵਰਗੇ। ਮੇਰੇ ਹੱਥ ਵੀ ਉਹ ਹੋ ਜਾਂਦੇ ਨੇ ਠੰਡੇ, ਐਂ ਲੱਗਦਾ ਹੁੰਦਾ ਜਿੱਦਾਂ ਮੈਂ ਬਰਫ਼ ਰੱਖੀ ਹੁੰਦੀ ਹੈ ਨਾ ਫੜ ਕੇ ਹੱਥ 'ਚ, ਤੇ ਬਹੁਤ ਜ਼ਿਆਦਾ ਠੰਡੇ ਹੋ ਜਾਂਦੇ ਨੇ। ਤੇ ਬਸ ਮੇਰਾ ਇਹੀ ਕੰਮ ਰਹਿ ਗਿਆ ਸੀਗਾ ਭਾਂਡੇ ਧੋਣ ਦਾ, ਤੇ ਬਾਕੀ ਦੇਖਦੇ ਹਾਂ ਹੋਰ ਜਿਹੜੇ ਛੋਟੇ ਮੋਟੇ ਉਹ ਹੈਗੇ ਨੇ ਮੈਂ ਕਰੂੰਗੀ। ਠੀਕ ਹੈ ਜੀ। ਇੱਥੇ ਜਿਹੜਾ ਮੈਂ ਦੁੱਧ ਹੈਗਾ ਉਹ ਗਰਮ ਰੱਖ ਲਿਆ ਸੀ, ਭਾਂਡੇ ਮੈਂ ਸਾਰੇ ਧੋ ਕੇ ਚਿਣ ਦਿੱਤੇ ਸੀਗੇ ਉੱਤੇ, ਤੇ ਚਾਹ ਜਿਹੜੀ ਹੈਗੀ ਆ ਉਹ ਮੈਂ ਧਰ ਲਈ ਆ, ਹੁਣ ਚਾਹ ਪੀਵਾਂਗੇ। ਤੇ ਨਹਾ ਮੈਂ ਸਵੇਰੇ ਲਈ ਸੀਗੀ, ਪਹਿਲਾਂ ਮੈਂ ਉੱਠ ਕੇ ਅੱਜ ਨਹਾ ਲਈ ਸੀਗੀ, ਕਿਉਂਕਿ ਕੱਲ੍ਹ ਮੈਂ ਤੁਹਾਨੂੰ ਦੱਸਾਂ ਨਹਾਈ ਨਹੀਂ ਸੀਗੀ, ਹੈ ਨਾ, ਸਿਰ ਜਿਹਾ ਦੁਖੀ ਜਾਂਦਾ ਸੀਗਾ, ਫਿਰ ਮੈਂ ਨਹਾਉਣਾ ਛੱਡ ਦਿੱਤਾ ਸੀਗਾ। ਮੈਂ ਕਿਹਾ ਕਾਹਨੂੰ ਠੰਡ ਲੱਗੀ ਹੋਈ ਹੈ ਇੱਕ ਤਾਂ, ਠੀਕ ਹੈ ਜੀ। ਫਿਰ ਮੈਂ ਨਹਾ ਸਵੇਰੇ ਹੀ ਲਈ ਸੀਗੀ। ਤੇ ਇੱਥੇ ਬੱਚੇ ਕਹਿਣ ਲੱਗ ਗਏ ਕਿ ਅਸੀਂ ਬ੍ਰੈਡ ਖਾਣੇ ਨੇ, ਠੀਕ ਹੈ। ਫਿਰ ਜੀ ਮੈਂ ਜਿਹੜੇ ਬ੍ਰੈਡ ਮੰਗਾਏ ਸੀਗੇ ਗੱਗੂ ਤੋਂ, ਤੇ ਉਹਨਾਂ ਨੂੰ ਮੈਂ ਦੇਸੀ ਘੇ ਦੇ ਨਾਲ ਜਿਹੜੇ ਬ੍ਰੈਡ ਹੈਗੇ ਆ ਉਹ ਗਰਮ ਕਰਕੇ ਚੰਗੀ ਤਰ੍ਹਾਂ, ਹੈ ਨਾ, ਦਿੱਤੇ। ਤੇ ਬ੍ਰੈਡ ਅਸੀਂ ਜਦੋਂ ਮੈਂ ਵੈਸੇ ਦੂਜੇ ਬਣਾਉਣੇ ਸੀਗੇ ਮੈਂ, ਪਰ ਫਿਰ ਵੀ ਗੱਗੂ ਦੀ ਛਾਤੀ ਜਾਮ ਹੋ ਜਾਂਦੀ ਹੈ, ਉਹਨੂੰ ਅਸੀਂ, ਮੈਨੂੰ ਵੀ ਕੁਛ ਡਾਕਟਰ ਨੇ ਤਲੀਆਂ ਵੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬੰਦ ਕੀਤੀਆਂ ਸੀ। ਫਿਰ ਮੈਂ ਕਹਿੰਦੀ ਹੁੰਦੀ ਹਾਂ ਕਿ ਕਾਹਨੂੰ, ਹੈ ਨਾ, ਰਿਸਕ ਲੈਣਾ ਸਿਹਤ ਦੇ ਨਾਲ, ਇਸ ਕਰਕੇ ਬਸ ਹਲਕੇ ਹਲਕਾ ਦੇਸੀ ਘੇ ਦੇ ਨਾਲ, ਹੈ ਨਾ, ਬ੍ਰੈਡ ਹੈ ਜਿਹੜੇ ਉਹ ਅਸੀਂ ਉਹ ਕਰ ਲਏ ਸੀਗੇ ਗਰਮ। ਤੇ ਗਰਮ ਕਰਕੇ ਬ੍ਰੈਡ ਚਾਹ ਦੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਲੱਗੇ ਸੀ। ਲੂਣ ਪਾਇਆ ਸੀਗਾ ਤੇ ਸੌਸ ਵਗੈਰਾ ਹੈ ਨਹੀਂ ਸੀਗੀ, ਇਸ ਲਈ ਲੂਣ ਪਾ ਕੇ ਖਾਧੇ ਸੀਗੇ। ਚਾਹ ਦੇ ਨਾਲ ਤਾਂ ਬਹੁਤ ਟੇਸਟੀ ਲੱਗਦੇ ਨੇ ਨਾ। ਹਲਕਾ ਹਲਕਾ ਘੇ ਲਾ ਲਿਆ ਸੀਗਾ, ਦੇਸੀ ਘੇ ਲਾਇਆ ਸੀਗਾ। ਤੇ ਚਾਹ ਜਿਹੜੀ ਮੈਂ ਗੱਗੂ ਹੁਣਾਂ ਨੂੰ ਪਹਿਲਾਂ ਮੈਂ ਜੈਸਮੀਨ ਤੇ ਗੱਗੂ ਨੂੰ ਦੇ ਦਿੱਤੇ ਸੀਗੇ, ਤੇ ਫਿਰ ਮੈਂ ਆਪਣੇ ਵੀ ਖਾ ਲੂੰਗੀ। ਚਾਰ ਖਾਧੇ ਸੀਗੇ ਮੈਂ, ਹਾਂ। ਤੇ ਬਾਕੀ ਮੇਰਾ ਬਾਕੀ ਜਿਹੜਾ ਹੋਰ ਕੰਮ ਹੈਗਾ ਸਾਰਾ ਹੀ ਹੋ ਚੁੱਕਿਆ, ਤੇ ਸਬਜ਼ੀ ਰਹਿ ਗਈ ਹੈ। ਸਬਜ਼ੀ ਵੀ ਮੈਂ ਨਾਲ ਦੀ ਨਾਲ ਬਾਅਦ ਵਿੱਚ ਚਾਹ ਚੂਹ ਪੀ ਕੇ ਬਣਾ ਲੂੰਗੀ ਜੀ, ਕਿਉਂਕਿ ਇਹੀ ਹੁੰਦਾ ਨਾ ਫਿਰ ਰਾਤ ਨੂੰ ਰੋਟੀ ਰੂਟੀ ਦਾ ਰਹਿ ਜੂਗਾ। ਤੇ ਬੱਚੇ ਕਹਿੰਦੇ ਅਸੀਂ ਬ੍ਰੈਡ ਹੀ ਖਾਣੇ ਨੇ, ਤੇ ਜੇ ਇਹਨਾਂ ਨੇ ਕੁਝ ਖਾਣਾ ਹੋਇਆ ਦਲੀਆ ਵਗੈਰਾ ਤੇ ਉਹ ਮੈਂ ਬਣਾ ਕੇ ਇਹਨਾਂ ਨੂੰ ਬਾਅਦ ਵਿੱਚ, ਹੈ ਨਾ, ਦੇ ਦੂੰਗੀ। ਹਜੇ ਤਾਂ ਕਹਿੰਦੇ ਅਸੀਂ ਬ੍ਰੈਡ ਹੀ ਖਾਣੇ ਆ, ਦੇਖ ਲਵਾਂਗੇ ਜੋ ਕੁਝ ਖਾਣਾ ਹੋਇਆ ਇਹਨਾਂ ਨੇ ਉਹ ਮੈਂ ਬਣਾ ਦੂੰਗੀ। ਰੋਟੀ ਨੂੰ ਘੱਟ ਹੀ ਪਸੰਦ ਕਰਦੇ ਨੇ, ਕਦੇ ਕਹਿੰਦੇ ਨੇ ਵੀ ਸਾਡੇ ਲਈ ਕੁਛ ਬਣਾ ਦਿਓ, ਕਦੇ ਕੁਛ ਬਣਾ ਦਿਓ। ਫਿਰ ਮੈਨੂੰ ਜਿਹੜੀ ਚੀਜ਼ ਇਹਨਾਂ ਨੂੰ ਚਾਹੀਦੀ ਹੁੰਦੀ ਹੈ ਮੈਂ ਉਹੀ ਬਣਾ ਦਿੰਦੀ ਹੁੰਦੀ ਆ। ਤੇ ਬਸ ਫਿਰ ਮੈਂ ਵੀਡੀਓ ਮੈਨੂੰ ਐਂ ਲੱਗਦਾ ਸੀਗਾ ਪਹਿਲਾਂ ਕਿ ਬਹੁਤ ਲੰਬੀ ਹੋ ਜਾਊਗੀ, ਤੇ ਚਲੋ ਕੋਈ ਗੱਲ ਨਹੀਂ, ਹੁਣ ਬਣਾਉਣੀ ਤਾਂ ਹੈਗੀ ਹੋਈ ਆ, ਪਰ ਮੈਨੂੰ ਸਮਝ ਨਹੀਂ ਆਉਂਦਾ ਹੁੰਦਾ ਕਿ ਮੈਂ ਕੀ ਬਣਾਵਾਂ ਕੀ ਨਹੀਂ, ਹੈ ਨਾ। ਤੇ ਰੋਜ਼-ਰੋਜ਼ ਕੀ ਬਣਾਈ ਵੀ ਕੀ ਜਾਵੇ। ਹੁਣ ਜਿੱਦਾਂ ਕਿ ਕੱਲ੍ਹ ਮੇਰੇ ਮੰਮੀ ਪਾਪਾ ਹੁਣੀ ਆਉਂਗੇ, ਉਹਨਾਂ ਦਾ ਮੈਂ ਉਹ ਸ਼ੇਅਰ ਕਰ ਦੂੰਗੀ vlog, ਉਹ ਜਦੋਂ ਉਹ ਆਉਣਗੇ ਤੇ ਉਹਨਾਂ ਨਾਲ, ਹੈ ਨਾ, ਕਿੱਦਾਂ ਦਾ ਟਾਈਮ। ਹਾਂਜੀ, ਆ ਰਹੀ ਹਾਂ, ਬਸ ਰੁਕ ਜਾਓ 2 ਮਿੰਟ।
ਤੇ ਹੁਣ ਨਾ ਮੇਰਾ ਅਸਲ 'ਚ ਰੋਟੀ ਬਣਾਉਣ ਦਾ ਟਾਈਮ ਹੋ ਗਿਆ ਤੇ ਇਹ ਮੈਨੂੰ ਬੁਲਾ ਰਹੇ ਸੀਗੇ ਕਿ ਆ ਜਾ, ਰੋਟੀ ਬਣਾ ਦੇ। ਬਸ ਮੈਂ ਕਿਹਾ 2 ਮਿੰਟ ਦਾ ਵੋਇਸ ਓਵਰ ਜਿਹੜਾ ਹੈਗਾ, ਇਹ ਨਾ ਮੈਂ ਵੋਇਸ ਓਵਰ ਕਰਨ ਲੱਗੀ, ਫਿਰ ਇਹ ਆ ਗਏ ਸੀਗੇ। ਤੇ ਹੁਣ ਇਹਨਾਂ ਨੇ, ਮੈਂ ਜੇ ਨਾ ਆਉਂਦੇ ਤਾਂ, ਮਤਲਬ ਜੇ ਆ ਜਾਂਦੇ ਪਹਿਲਾਂ ਤਾਂ ਮੈਂ ਫਿਰ ਨਹੀਂ ਕਰਨਾ ਸੀਗਾ ਵੋਇਸ ਓਵਰ, ਹੈ ਨਾ। ਆ ਰਹੀ ਹਾਂ ਬਸ। ਤੇ ਮੈਂ ਇੱਥੇ ਜਿਹੜੀ ਹੈਗੀ ਆ ਸਬਜ਼ੀ ਰੱਖ ਲਈ ਸੀਗੀ ਤੇ ਇਹਦੇ ਵਿੱਚ ਮੈਂ ਜੀਰਾ ਪਾਇਆ ਪਹਿਲਾਂ, ਫਿਰ ਮੈਂ ਪਿਆਜ਼ ਹੈਗੇ ਆ ਜਿਹੜੇ ਉਹ ਪਾ ਲਏ ਸੀਗੇ ਜੀ। ਪਿਆਜ਼ ਪਾ ਲਏ ਸੀਗੇ ਮੈਂ, ਠੀਕ ਹੈ ਜੀ। ਪਿਆਜ਼ ਪਾ ਕੇ ਉਸ ਤੋਂ ਬਾਅਦ ਜਿਹੜੇ ਮੈਂ ਟਮਾਟਰ ਹੈਗੇ ਆ ਕੱਟ ਕੇ ਰੱਖੇ ਹੋਏ ਸੀਗੇ, ਮਿਰਚਾਂ ਵੀ ਮੈਂ ਚਿੱਲੀ ਕਟਰ ਦੇ ਵਿੱਚ ਕੱਟ ਲਈਆਂ ਸੀਗੀਆਂ, ਮਿਰਚਾਂ ਪਾ ਲੂੰਗੀ ਜੀ, ਹੈ ਨਾ ਜੀ। ਤੇ ਇਸ ਤੋਂ ਬਾਅਦ ਜਿਹੜਾ ਮਿਰਚਾਂ ਮੈਂ 7-8 ਮਿਰਚਾਂ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਮਿਰਚਾਂ ਜਿਹੜੀਆਂ ਹੈਗੀਆਂ ਨੇ ਕੌੜੀਆਂ ਨਹੀਂ ਆਉਂਦੀਆਂ ਹੈਗੀਆਂ, ਇਸ ਕਰਕੇ 7-8 ਮਿਰਚਾਂ ਮੈਂ ਪਾ ਲੂੰਗੀ ਜੀ। ਤੇ ਇਸ ਤੋਂ ਬਾਅਦ ਹੌਲੀ ਹੌਲੀ, ਅੱਜ ਨਾ ਮੇਰੇ ਤੋਂ ਚਾਹ ਜੀ ਉਬਲ ਗਈ ਸੀਗੀ ਤੇ ਕੁਛ ਨਹੀਂ ਹੁੰਦਾ। ਤੇ ਚਿੱਲੀ ਕਟਰ 'ਚ ਮੈਂ ਮਿਰਚਾਂ ਕੱਟ ਲਈਆਂ। ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀ ਟਮਾਟਰ ਔਰ ਮਿਰਚਾਂ ਪਾ ਦੂੰਗੀ ਦੋਨੋਂ ਹੀ। ਹਾਂ, ਮੇਰੇ ਪਿਆਜ਼ ਗੋਲਡਨ ਬਰਾਊਨ ਹੋ ਜਾਣਗੇ। ਫਾਲਤੂ ਦੇ ਮਸਾਲੇ ਮੈਂ ਕੁਛ ਨਹੀਂ ਯੂਜ਼ ਕਰਦੀ ਜੀ, ਕਿਉਂਕਿ ਵੈਸੇ ਹੀ ਯੂਜ਼ ਨਹੀਂ ਕਰਦੇ ਹੈਗੇ। ਇਹ ਵੀ ਘੱਟ ਹੀ ਖਾਂਦੇ ਨੇ ਮਸਾਲਿਆਂ ਵਾਲੀਆਂ ਚੀਜ਼ਾਂ ਤੇ ਅਸੀਂ ਵੀ ਘੱਟ ਹੀ ਖਾਂਦੇ ਹਾਂ। ਤੇ ਕਈ ਵਾਰ ਇੱਦਾਂ ਹੁੰਦਾ ਮੈਂ ਇਹਨਾਂ ਨੂੰ ਕਹਿ ਵੀ ਦਿੰਦੀ ਹੁੰਦੀ ਹਾਂ ਤੇ ਮਨਾ ਕਰ ਦਿੰਦੇ ਹੁੰਦੇ, ਕਹਿੰਦੇ ਨਹੀਂ, ਦੇਸੀ ਸਬਜ਼ੀ ਹੀ ਮੈਨੂੰ ਪਸੰਦ ਹੈ, ਤੂੰ ਦੇਸੀ ਹੀ ਬਣਾਇਆ ਕਰ ਸਿੰਪਲ, ਤੇ ਜ਼ਿਆਦਾ ਕੋਈ ਚੀਜ਼ ਨਹੀਂ ਪਾਣੀ ਸਬਜ਼ੀਆਂ, ਮਸਾਲੇ ਮਸੂਲੇ ਕਹਿੰਦੇ ਤੇਜ਼ ਹੀ ਹੁੰਦੇ ਨੇ, ਇਸ ਕਰਕੇ ਨਹੀਂ ਅਸੀਂ ਯੂਜ਼ ਕਰਦੇ। ਇੱਥੇ ਜਿਹੜਾ ਟਮਾਟੇ ਔਰ ਮਿਰਚਾਂ ਮੈਂ ਪਾ ਦਿੱਤੀਆਂ ਸੀਗੀਆਂ ਸਬਜ਼ੀ ਦੇ ਵਿੱਚ ਜੀ, ਠੀਕ ਹੈ ਜੀ। ਤੇ ਮੇਰਾ ਜਿਹੜਾ ਮਸਾਲਾ ਹੈਗਾ ਇਹ ਭੁੱਜ ਜੂਗਾ, ਬਸ 2-3 ਮਿੰਟ ਇਹਨੂੰ ਮੈਂ ਉਹ ਕਰੂੰਗੀ। ਇਹਦੇ ਵਿੱਚ ਮੈਂ 1 ਚਮਚ ਲੂਣ ਦਾ ਪਾ ਦੂੰਗੀ। ਇਹਦੇ ਨਾਲ ਕੀ ਹੈ ਕਿ ਸਾਡਾ ਜਿਹੜਾ ਮਸਾਲਾ ਹੈ ਉਹ ਜਲਦੀ ਹੀ ਭੁੰਨ ਹੋ ਜੂਗਾ, ਠੀਕ ਹੈ ਜੀ। ਤੇ ਗੋਭੀ ਇਹ ਲੈ ਆਏ ਸੀਗੇ ਦੋ ਫੁੱਲ, ਬਟ ਮੈਂ ਇੱਕ ਫੁੱਲ ਹੀ ਬਣਾਇਆ ਸੀਗਾ, ਇੱਕ ਰੱਖ ਲਿਆ ਸੀਗਾ ਕਿਉਂਕਿ ਸਵੇਰੇ ਅਸੀਂ ਹੋਰ ਸਬਜ਼ੀ ਬਣਾਉਣੀ ਹੈ। ਇੱਥੇ ਮੈਂ ਢੱਕਣ ਦੇ ਕੇ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਭੁੰਨ ਲਈ ਸੀਗੀ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸਪੋਰਟ ਕਰਿਓ, ਠੀਕ ਹੈ ਜੀ।
ਮੇਰਾ ਜਿਹੜਾ ਮਸਾਲਾ ਭੁੱਜ ਗਿਆ ਹੁਣ ਤੇ ਮੈਂ ਜਿਹੜੀ ਹਲਦੀ ਪਾ ਲੂੰਗੀ, ਠੀਕ ਹੈ ਜੀ।
ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਇੱਕ ਅੱਧਾ ਚਮਚ ਮੈਂ ਹਲਦੀ ਦਾ ਪਾਇਆ ਸੀਗਾ।
ਅਗਰ ਮੇਰੀ ਵੀਡੀਓ 'ਚ ਕੋਈ ਕਮੀ ਪੇਸ਼ੀ ਹੈ ਤਾਂ ਤੁਸੀਂ ਜ਼ਰੂਰ ਦੱਸਿਓ ਜੀ।
ਉਸ ਤੋਂ ਬਾਅਦ ਜੀ ਮੈਂ ਜਿਹੜੀ ਗੋਭੀ ਹੈਗੀ ਆ ਧੋ ਕੇ ਰੱਖ ਲਈ ਸੀਗੀ।
ਕੈਮਰਾਮੈਨ ਨੀਚੇ ਖੜਾ ਹੈ, ਮੇਰਾ ਸਿਰ ਨਹੀਂ ਆਉਂਦਾ ਪਿਆ
ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਗੋਭੀ, ਠੀਕ ਹੈ ਜੀ।
ਤੇ ਤੁਸੀਂ ਸਪੋਰਟ ਕਰਨੀ ਹੈ ਜੀ।
ਮੈਂ ਅੱਧਾ ਚਮਚ ਹਲਦੀ ਦਾ ਪਾ ਲੈਂਦੀ ਹਾਂ।
ਕੈਮਰਾਮੈਨ ਹੱਸਣ ਲੱਗਿਆ। ਚਲੋ ਜੀ, ਹੁਣ ਅਸੀਂ ਅਗਲੇ vlog 'ਚ ਮਿਲਦੇ ਹਾਂ।
ਇੱਥੇ ਮੈਂ ਅੱਧਾ ਚਮਚ ਹਲਦੀ ਦਾ ਪਾ ਲਿਆ। ਇੱਕ ਸਾਈਡ ਚਾਹ ਪਈ ਸੀ ਤੇ ਮੈਂ ਇਹ ਤੋਂ ਬਾਅਦ ਥੋੜ੍ਹੀ ਜਿਹੀ ਚਾਹ ਬਚੀ ਹੋਈ ਸੀ।
Thank you, ਧੰਨਵਾਦ, ਬਾਏ ਬਾਏ।